ਜਿਸ ਇਨਸਾਨ ਨੂੰ ਗਰਦਨ ਦੀ ਦਰਦ ਸ਼ੁਰੂ ਹੋ ਰਹੀ ਹੈ ਜਾਂ ਜਿੱਦਾਂ ਬੀਪੀ ਹਾਈ ਹੋ ਰਿਹਾ ਤੇ ਜਾਂ ਜਿੰਦੀ ਧੌਣ ਪੱਠੇ ਜਾਮ ਹੋਣੇ ਸ਼ੁਰੂ ਹੋ ਗਏ, ਉਹ ਹਰ ਰੋਜ਼ ਸਵੇਰੇ ਉੱਠ ਕੇ ਇੱਕ ਮਿੰਟ,
ਜਿਹੜਾ ਮਿਲਾ ਕੇ ਖਾਊ ਗੁੜ ਨਾਲ ਦੇਸੀ ਘੀ, ਫੇਰ ਉਹਦੀ ਗਰਦਨ ਦਰਦ ਨਾਲ ਕਰਦੀ ਨਹੀਂ ਕਦੇ ਚੀਂ ਚੀਂ।
ਹੁਣ ਮੰਨ ਲਓ ਮੈਂ ਇਸ ਤਰ੍ਹਾਂ ਵੀ ਕਰ ਰਿਹਾ,
ਠੀਕ ਹੈ,
ਸਾਰੇ ਬੰਦੇ ਲੱਗਦੇ, ਜਦੋਂ ਇਹ ਪੱਠੇ ਜਾਮ ਹੋ ਜਾਣਗੇ ਨਾ, ਫਿਰ ਉਹ ਐ ਐ ਐ ਹੋਊਗਾ। ਫਰੂਕੀ ਸਾਹਿਬ, ਇਹ ਤਾਂ ਦੇਖਿਓ, ਜ਼ਿਆਦਾ ਜ਼ਿਆਦਾ ਨੂੰ ਲਾ ਨਹੀਂ ਪਾਊਗਾ। ਇਹਨੇ ਕਿਸੇ ਰਿਪੋਰਟ 'ਚ ਨਹੀਂ ਆਉਣਾ, ਕਿਸੇ ਸਕੈਨ 'ਚ ਨਹੀਂ ਆਉਣਾ, ਔਰ ਇਹਦੇ ਲਈ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਲੈਣਾ ਪਏਗਾ ਜਿਹਦੇ ਨਾਲ ਤੁਹਾਡੇ ਇਸ ਜਾਮ ਹੋਏ ਪੱਠਿਆਂ ਨੂੰ ਰਿਲੈਕਸ ਕਰੀਏ।
ਜਿਹੜਾ ਵੀ ਗਰਦਨ ਇੱਧਰ ਨੂੰ ਕਰੋ, ਗਰਦਨ ਇੱਧਰ ਨੂੰ ਕਰੋ, ਗਰਦਨ ਉੱਪਰ ਨੂੰ ਕਰੋ, ਗਰਦਨ ਹੇਠਾਂ ਨੂੰ ਕਰੋ, ਉਹ ਕਹਿੰਦਾ ਦਰਦ ਹੀ ਬੜਾ ਗਰਦਨ 'ਚ। ਇਹ ਗਰਦਨ ਦਾ ਕੀ ਰੋਲ ਹੈਗਾ ਜੀ? ਮੈਨੂੰ ਲੱਗਦਾ ਕਿ ਗੋਡਿਆਂ ਨਾਲੋਂ ਜ਼ਿਆਦਾ ਇਸ ਵੇਲੇ ਲੋਕਾਂ ਦੀਆਂ ਗਰਦਨਾਂ ਦਰਦ ਕਰ ਰਹੀਆਂ ਨੇ, ਆਕੜੀਆਂ ਪਈਆਂ ਨੇ, ਮਸਲ ਟਾਈਟ ਹੋਏ ਪਏ ਨੇ ਗਰਦਨ।
ਜ਼ਿਆਦਾਤਰ ਪਤਾ ਕੀ ਹੁੰਦਾ, ਜਦੋਂ ਗਰਦਨ 'ਚ ਦਰਦ ਹੁੰਦਾ ਵਾ ਤੇ ਆਪਾਂ ਦੀ ਜਿਹੜੀ ਨੀਂਦ ਵਾ ਉਹਦਾ ਡਿਸਟਰਬ ਹੁੰਦੀ ਆ, ਮੈਂਟਲ health ਡਿਸਟਰਬ ਹੁੰਦੀ ਆ, ਨਾਲ ਦੇ ਨਾਲ ਤੁਹਾਡੀ ਗੱਠ ਅਗਨੀ, ਗੱਟ health, ਜਿਹੜਾ ਡਾਈਜੈਸ਼ਨ ਵਾ ਉਹ ਪੂਰੀ ਤਰ੍ਹਾਂ ਨਸ਼ਟ ਹੋ ਜਾਂਦਾ। ਜਦੋਂ ਤੁਹਾਡਾ ਪੇਟ ਖਰਾਬ ਹੋਏਗਾ ਤਾਂ ਤੁਹਾਡਾ ਦਿਮਾਗ ਖਰਾਬ ਹੋਏਗਾ ਹੀ ਹੋਏਗਾ।
ਇੱਕ ਦੋ ਤਿੰਨ ਸਟਾਰਟ। ਪੂਰੇ ਇਸ ਤਰ੍ਹਾਂ ਲਗਾਤਾਰ ਜਿੰਨੇ ਜੋਸ਼ ਚ ਕਰ ਸਕਦੇ। ਜਦੋਂ ਮੈਂ ਕਲੈਪਿੰਗ ਕੀਤੀ ਆ, ਇਹਨੇ ਬ੍ਰੇਨ ਤਿੱਕਰ ਬਲੱਡ ਨੂੰ ਪਹੁੰਚਾਇਆ।
ਸਭ ਤੋਂ ਪਹਿਲਾਂ ਤੁਸੀਂ ਇੱਕ ਗਲਾਸ ਜਿਹੜਾ ਵਾ ਗਰਮ ਪਾਣੀ ਕਰਨਾ ਵਾ, ਚੰਗੀ ਤਰ੍ਹਾਂ ਗਰਮ ਪਾਣੀ ਕਰਕੇ ਉਹਨੂੰ ਰੱਖ ਲੈਣਾ ਵਾ, ਔਰ ਉਸ ਤੋਂ ਬਾਅਦ ਉਹਦੇ ਵਿੱਚ ਅੱਧਾ ਚਮਚ ਦੇਸੀ ਘਿਓ ਸਾਰਿਆਂ ਦਾ ਪਿਓ, ਔਰ ਉਸ ਤੋਂ ਬਾਅਦ ਉਹਦੇ ਵਿੱਚ ਦਸ ਕੁ ਗ੍ਰਾਮ,
ਹੁਣ ਸਾਨੂੰ ਇਹ ਦੱਸ ਦਿਓ ਵੀ ਇਹ ਇੱਕ ਗਲਾਸ ਤੁਸੀਂ ਕਹਿ ਰਹੇ ਹੋ ਵੀ ਇਹ ਕਰੇਗਾ ਕੀ?
ਇੱਕ ਗਲਾਸ ਕਿਤੇ ਵੀ ਕਿਸੇ ਵੀ ਔਰਗਨ ਦੇ ਵਿੱਚ ਜੰਮਿਆ ਬਲੱਡ ਬਾਹਰ ਕੱਢੇਗਾ। ਇੱਕ ਗਲਾਸ ਤੁਹਾਡੀ ਬਲਗਮ ਨੂੰ ਸਹੀ ਕਰੇਗਾ, ਇੱਕ ਗਲਾਸ ਤੁਹਾਡੀ ਨੀਂਦ ਨੂੰ ਸਹੀ ਕਰੇਗਾ, ਇੱਕ ਗਲਾਸ ਤੁਹਾਡੇ ਸਟ੍ਰੈਸ ਨੂੰ ਸਹੀ ਕਰੇਗਾ, ਔਰ ਇੱਕ ਗਲਾਸ ਤੁਹਾਡੇ ਨਰਵਸ ਸਿਸਟਮ ਦੇ ਨਾਲ ਜੁੜੀਆਂ ਜਿੰਨੀਆਂ ਵੀ ਦਿੱਕਤਾਵਾਂ ਨੇ, ਤੁਹਾਡੇ ਸ਼ੋਲਡਰ ਸਟਕ ਹੋ ਚੁੱਕੇ ਨੇ, ਸਟਿਫਨੈਸ ਆ ਚੁੱਕੀ ਆ, ਤੁਹਾਡੇ ਗਰਦਨ ਵਾਲਾ ਏਰੀਆ ਰੁਕ ਚੁੱਕਾ ਵਾ, ਔਰ ਅਗਰ ਤੁਸੀਂ ਸਰਵਾਈਕਲ ਵਾਲੇ ਪਾਸੇ ਚਲੇ ਗਏ ਹੋ ਤਾਂ ਇੱਕ ਗਲਾਸ ਤੁਹਾਨੂੰ ਉਹਦੇ ਚੋਂ ਬਾਹਰ ਖਿੱਚ ਕੇ ਲੈ ਕੇ ਆਏਗਾ।
ਇਹਨੂੰ ਤੁਸੀਂ ਸਵੇਰੇ ਉੱਠਦੇ ਆ ਸਰ ਖਾਲੀ ਪੇਟ ਲੈਣਾ, ਠੀਕ ਆ? ਲੈਣਾ ਕਿਵੇਂ ਆ? ਇਹ ਗਰਦਨ ਨੂੰ ਤਾਂ ਠੀਕ ਕਰੂ ਕਰੂਗਾ, ਜਿਹਨੂੰ ਪੁਰਾਣੀ ਕਬਜ਼ ਆ ਉਹਨੂੰ ਵੀ ਠੀਕ ਕਰੇਗਾ।
ਕਿਆ
ਐ ਐ ਆਓ ਜਿਵੇਂ ਏ ਕੇ ਸੰਤਾਲੀ ਚ ਗੋਲੀ ਆਉਂਦੀ ਆ।
ਕਈ ਵਾਰ ਹੁੰਦਾ ਵੀ ਯਾਰ ਅਸੀਂ ਨਹੀਂ ਕਰ ਸਕਦੇ, ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ? ਤੁਹਾਡੇ ਕੋਲ ਤਾਂ ਬਹੁਤ ਲੋਕ ਆਉਂਦੇ ਨੇ ਗਰਦਨ ਪੀੜ ਵਾਲੇ, ਸਰਵਾਈਕਲ ਵਾਲੇ।
ਉਹਦੇ ਲਈ ਸਭ ਤੋਂ ਵਧੀਆ ਫਿਰ ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੈਂਟਰ ਦੇ ਵਿੱਚ ਸੇਵਾ 'ਚ ਹਾਜ਼ਰ ਬਣਿਆ ਹੋਇਆ ਬ੍ਰਹਮਸਤਰ।
ਠੀਕ ਹੈ,
ਇਹ ਬ੍ਰਹਮਸਤਰ ਫਿਰ ਉਹਨਾਂ ਨੇ ਉੱਪਰ ਦਿਨਾਂ ਦੇ ਵਿੱਚ ਹੀ ਕੰਮ ਕਰਨਾ ਸ਼ੁਰੂ ਕਰੂਗਾ।
ਜਿਹੜਾ ਮਿਲਾ ਕੇ ਖਾਊ ਗੁੜ ਨਾਲ ਦੇਸੀ ਘੀ, ਫੇਰ ਉਹਦੀ ਗਰਦਨ ਦਰਦ ਨਾਲ ਕਰਦੀ ਨਹੀਂ ਕਦੇ ਚੀਂ ਚੀਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਇਸ ਵੇਲੇ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ। ਸਮਝਾਂਗੇ ਕਿ ਇਹ ਗੁੜ ਔਰ ਇਹ ਦੇਸੀ ਘੀ ਕਿਸ ਤਰੀਕੇ ਨਾਲ ਇਸਤੇਮਾਲ ਕਰਕੇ ਅਸੀਂ ਗਰਦਨ ਦੇ ਦਰਦ ਤੋਂ ਹਮੇਸ਼ਾ ਹਮੇਸ਼ਾ ਲਈ ਛੁਟਕਾਰਾ ਪਾ ਸਕਦੇ ਹਾਂ। ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਅਸੀਂ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੋਂ ਕਰ ਲੈਂਦੇ ਹਾਂ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat tv punjabi ਤੇ।
ਬਿਲਕੁਲ ਜੀ, ਸਭ ਤੋਂ ਪਹਿਲਾਂ haqeeqat tv punjabi ਦਾ ਬਹੁਤ ਬਹੁਤ ਧੰਨਵਾਦ ਜਿਨੇ ਇੱਕ ਵਾਰ ਫਿਰ ਸਾਨੂੰ ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਉਹ ਪਿਆਰ ਭਰੇ ਸਰੋਤਿਆਂ ਜਿਹੜੇ ਸਾਡੇ ਇਸ ਫਾਰਮੂਲੇ ਨੂੰ ਨੁਸਖੇ ਘਰ ਵਿੱਚ ਵਰਤ ਕੇ ਬਾਖੂਬੀ ਫਾਇਦਾ ਲੈ ਰਹੇ ਆ।
ਅੱਛਾ ਨਾਗੀ ਸਾਹਿਬ, ਜਿਹੜਾ ਵੀ ਗਰਦਨ ਇੱਧਰ ਨੂੰ ਕਰੋ, ਗਰਦਨ ਇੱਧਰ ਨੂੰ ਕਰੋ, ਗਰਦਨ ਉੱਪਰ ਨੂੰ ਕਰੋ, ਗਰਦਨ ਹੇਠਾਂ ਨੂੰ ਕਰੋ, ਉਹ ਕਹਿੰਦੇ ਦਰਦ ਹੀ ਬੜਾ ਗਰਦਨ 'ਚ। ਇਹ ਗਰਦਨ ਦਾ ਕੀ ਰੋਲ ਹੈਗਾ ਜੀ? ਇੰਨੀ ਮੈਨੂੰ ਲੱਗਦਾ ਕਿ ਗੋਡਿਆਂ ਨਾਲੋਂ ਜ਼ਿਆਦਾ ਇਸ ਵੇਲੇ ਲੋਕਾਂ ਦੀਆਂ ਗਰਦਨਾਂ ਦਰਦ ਕਰ ਰਹੀਆਂ ਨੇ, ਆਕੜੀਆਂ ਪਈਆਂ ਨੇ, ਮਸਲ ਟਾਈਟ ਹੋਏ ਪਏ ਨੇ ਗਰਦਨ ਦੇ।
ਬਿਲਕੁਲ ਫਰੂਕੀ ਸਾਹਿਬ, ਹੁਣ ਆਪਾਂ ਗੱਲ ਗਰਦਨ ਦੀ ਕਰਨ ਲੱਗੇ ਆ।
ਜੀ
ਪਹਿਲੀ ਗੱਲ ਤਾਂ ਜੇ ਅੱਜ ਜਿਹੜਾ ਸਰੀਰ ਦਾ ਸੁਭਾਅ ਹੈ ਉਹ ਸਮਝਣਾ ਪਏਗਾ ਸਾਨੂੰ।
ਜੀ
ਸਰੀਰ ਦਾ ਸੁਭਾਅ ਕੀ ਹੁੰਦਾ ਹੈ? ਵੀਹ ਪਰਸੈਂਟ ਐਸਿਡਿਕ ਤੇ ਅੱਸੀ ਪਰਸੈਂਟ ਅਲਕਾਲਾਈਨ, ਮਤਲਬ ਕਿ ਅੱਸੀ ਪਰਸੈਂਟ ਅਲਕਾਲਾਈਨ ਹੋਊਗਾ ਤੇ ਵੀਹ ਪਰਸੈਂਟ ਐਸਿਡਿਕ ਹੋਏਗਾ। ਪਰ ਅੱਜ ਕੀ ਹੋ ਰਿਹਾ, ਅੱਜ ਸਾਰਿਆਂ ਦੇ ਸਰੀਰ ਦੇ ਵਿੱਚ ਜਿਹੜਾ ਐਸਿਡ ਦਾ ਲੈਵਲ ਉਹ ਅੱਸੀ ਤੋਂ ਪਲੱਸ ਜਾ ਰਿਹਾ।
ਠੀਕ ਹੈ।
ਠੀਕ ਹੈ, ਜਦੋਂ ਅੱਸੀ ਤੋਂ ਪਲੱਸ ਜਾਊਗਾ ਤੇ ਆਪਣਾ ਜਿਹੜਾ ਅਲਕਲਾਈਨ ਲੈਵਲ ਘਟ ਜਾਏਗਾ, ਜਿੰਦੇ ਕਰਕੇ ਸਾਡੀਆਂ ਇਹ ਪ੍ਰੋਬਲਮ ਆ ਰਹੀ। ਹੁਣ ਗਰਦਨ ਦੀ ਜਦੋਂ ਸਮੱਸਿਆ, ਹੁਣ ਜਦੋਂ ਐਸਿਡਿਕ ਮਤਲਬ ਕਿ ਜਦੋਂ ਸਰੀਰ 'ਚ ਕਾਰਬਨ ਦਾ ਲੈਵਲ ਵਧੇਗਾ ਤਾਂ ਸਭ ਤੋਂ ਪਹਿਲਾਂ ਫਰਕ ਕਿੱਥੇ ਆਏਗਾ? ਤੁਹਾਡੇ ਬਲੱਡ ਸਰਕਲ ਦੇ ਵਿੱਚ ਫਰਕ ਆਏਗਾ। ਠੀਕ ਹੈ, ਤੇ ਜਿਸ ਹਿੱਸੇ 'ਚ ਬਲੱਡ ਜਾਣਾ ਰੁਕ ਜਾਏਗਾ, ਸਲੋ ਹੋ ਜਾਏਗਾ, ਉਸ ਹਿੱਸੇ ਦਰਦ ਪੈਦਾ ਹੋਣ ਲੱਗ ਪਏਗੀ। ਹੁਣ ਦੂਸਰੀ ਗੱਲ, ਹੁਣ ਦਰਦ ਜਿਹੜੀ ਉਹ ਗਰਦਨ ਦੀ ਹੋ ਰਹੀ ਹੈ, ਹੁਣ ਗਰਦਨ ਦੀ ਦਰਦ ਦੇ ਨਾਲ ਜਿਹੜੇ ਲਾਸ ਹੋ ਰਿਹਾ, ਨੁਕਸਾਨ ਹੋ ਰਿਹਾ, ਹਾਰਟ ਦੀ ਦਰਦ ਵੀ ਪ੍ਰੋਬਲਮ ਆਏਗੀ।
ਉਹ ਕਿਉਂ ਜੀ?
ਬਿਲਕੁਲ ਜੀ, ਜਦੋਂ ਇਹਦੇ ਨਾਲ ਹੀ ਸਾਰਾ ਦੇਖੋ ਸਾਡਾ ਜਿਹੜਾ ਆਹ ਸਿਸਟਮ ਹੈ ਨਾ, ਇੱਥੋਂ ਫਰੂਕੀ ਸਾਹਿਬ ਆਹ ਦੇਖਿਓ, ਇੱਥੋਂ ਹਾਂ ਇੱਥੋਂ ਨਰਵਸ ਸਿਸਟਮ ਸ਼ੁਰੂ ਹੁੰਦਾ ਇੱਕ ਇੱਥੋਂ।
ਜੀ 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 ਛੋਟਾ ਦਿਮਾਗ,
ਔਰ ਨਰਵਸ ਸਿਸਟਮ ਕੀ ਸਾਡੀ ਬਾਡੀ ਦਾ ਸਭ ਤੋਂ ਜਿਹੜਾ ਮੇਨ ਪਾਰਟ ਹੈ, ਜਿੱਥੋਂ ਸਾਰੀਆਂ ਚੀਜ਼ਾਂ ਇੱਕ ਬ੍ਰਾਂਚਾਂ ਗਾਂਹ ਦੀਆਂ ਕੁੱਲ ਨਾੜਾਂ ਚੱਲਣੀਆਂ।
ਮਤਲਬ ਸਾਰੀਆਂ ਨਾੜਾਂ।
ਹੁਣ ਇੱਥੋਂ ਜਦੋਂ ਇਹ ਚੀਜ਼ ਪ੍ਰੋਬਲਮ ਆਏਗੀ ਤੇ ਨਰਵਸ ਸਿਸਟਮ ਵੀ ਸਾਡਾ ਵੀਕ ਹੋਣਾ ਸ਼ੁਰੂ ਹੋ ਜਾਏਗਾ, ਉਹ ਟੋਨ ਅਪ ਨਹੀਂ ਹੋਏਗਾ। ਹੁਣ ਜਦੋਂ ਟੋਨ ਅਪ ਨਹੀਂ ਹੋਊਗਾ, ਉਹਦੇ ਨਾਲ ਅੱਧਾ ਸਿਰ ਦਰਦ ਵੀ ਹੋਊਗਾ। ਠੀਕ ਆ, ਫਿਰ ਉਦੋਂ ਬਾਅਦ ਸਾਡੇ ਹਾਰਟ ਨੂੰ ਪ੍ਰੋਬਲਮ ਆਏਗੀ। ਔਰ ਸਭ ਤੋਂ ਵੱਡੀ ਗੱਲ, ਜਦੋਂ ਤੁਹਾਡੀ ਗਰਦਨ 'ਚ ਦਰਦ ਆ ਜਾਏਗੀ, ਤੁਹਾਡਾ ਜੀਅ ਨਹੀਂ ਕਰਨਾ ਕਿਸੇ ਨੂੰ ਬੁਲਾਉਣ ਲਈ, ਉਹ ਇੰਨਾ ਕੁ ਬੰਦਾ ਖਿਝਣ ਲੱਗ ਜੂਗਾ, ਚਿੜਚਿੜਾਪਨ ਆ ਜਾਊਗਾ। ਪਰ ਅੱਜ ਆਪਾਂ ਜਿਹੜੀ ਗੱਲ ਕਰਨ ਲੱਗੇ ਆ, ਦੇਸੀ ਘਿਓ ਦੇ ਨਾਲ ਗੁੜ ਤੇ ਗਰਮ ਪਾਣੀ, ਜਿਹੜਾ ਆਪਾਂ ਤੁਸੀਂ ਗੱਲ ਕੀਤੀ ਹੈ। ਹੁਣ ਵੈਸੇ ਦੇਸੀ ਘਿਓ ਕੋਈ ਖਾਂਦਾ ਉਹਦਾ ਬੀਪੀ ਹਾਈ ਹੋਣ ਲੱਗ ਪੈਂਦਾ, ਕੋਲੇਸਟ੍ਰੋਲ ਵਧਣ ਲੱਗ ਪੈਂਦੇ, ਸਮੱਸਿਆ ਆਉਂਦੀ। ਪਰ ਜੇ ਤੁਸੀਂ ਹੁਣ ਇਹ ਗੁੜ ਦੀ ਮੈਂ ਗੱਲ ਕਰਾਂ, ਗੁੜ 'ਚ ਅਠਾਰਾਂ ਤਰ੍ਹਾਂ ਦੇ ਖੁਰਾਕੀ ਤੱਤ ਆ, ਜਿਵੇਂ calcium, iron, magnesium, phosphorus, potassium. ਹੁਣ ਇਹਨੇ ਸਭ ਤੋਂ ਪਹਿਲਾਂ ਕੰਮ ਕਿੱਥੇ ਜਾ ਕੇ ਕਰਨਾ?
ਜਦੋਂ ਦੇਸੀ ਘਿਓ ਦੇ ਨਾਲ ਆਪਾਂ ਗਰਮ ਪਾਣੀ ਦੇ ਨਾਲ ਗੁੜ ਨੂੰ ਖਰਾਵਾਂਗੇ ਨਾ, ਵਰਤਾਂਗੇ, ਇਹਨੇ ਸਭ ਤੋਂ ਪਹਿਲਾਂ ਫਰੂਕੀ ਸਾਹਿਬ ਜਿਹੜੀ ਬਾਡੀ ਦੇ ਵਿੱਚ ਕਾਰਬਨ ਦਾ ਲੈਵਲ ਵਧਿਆ, ਮਤਲਬ ਕਿ ਜਿਹੜਾ ਵੀਹ ਪਰਸੈਂਟ ਐਸਿਡ ਚਾਹੀਦਾ ਸੀ ਉਹ ਅੱਸੀ ਪਰਸੈਂਟ ਹੋਇਆ ਪਿਆ, ਸਭ ਤੋਂ ਪਹਿਲਾਂ ਤਾਂ ਇਹਨੂੰ ਬੈਲੈਂਸ ਕਰੂਗਾ।
ਓਕੇ
ਜਦੋਂ ਇਹਨੂੰ ਬੈਲੈਂਸ ਕਰੇਗਾ ਤਾਂ ਹੌਲੀ ਹੌਲੀ ਸਾਡੀ ਇਹ ਗਰਦਨ ਦੀ ਸਮੱਸਿਆ, ਜਿਵੇਂ ਕਿ ਗਰਦਨ ਤੋਂ ਬਾਅਦ ਇਹ ਇਹ ਸਮੱਸਿਆ ਦਾ ਬੜਾ ਰੋਲ, ਜਿਵੇਂ ਗਾਂਹ ਦੀ ਗਾਂਹ ਸਰਵਾਈਕਲ, ਗਾਂਹ ਦੀ ਗਾਂਹ ਮਾਈਗ੍ਰੇਨ, ਮਤਲਬ ਕਿ ਇੰਨੇ ਕੁ ਸਟੇਜਾਂ ਭਿਆਨਕ ਆ ਜਾਂਦੀਆਂ, ਬੰਦਾ ਇੰਨਾ ਕੁ ਡਿਸਟਰਬ ਹੋ ਜਾਂਦਾ, ਉਹ ਕਿਸੇ ਨੂੰ ਬੁਲਾਉਣਾ ਬਾਹਰ ਤਾਂ ਬੜੀ ਦੂਰ ਦੀ ਗੱਲ ਆ, ਘਰ ਦੇ ਵਿੱਚ ਬੁਲਾਉਣਾ ਪਸੰਦ ਨਹੀਂ ਕਰਦਾ, ਕਿਉਂਕਿ
ਓਕੇ ਜੀ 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 ਅਸੀਂ ਹਾਲਾਤ ਸਮਝਾਂਗੇ। ਐਕਸਰਸਾਈਜ਼ਾਂ ਵੀ ਤੁਸੀਂ ਦੱਸ ਰਹੇ ਸੀ ਕਿ ਐਕਸਰਸਾਈਜ਼ਾਂ ਵੀ ਇਹਦੇ ਨਾਲ ਥੋੜ੍ਹੀਆਂ ਬਹੁਤ ਤੁਹਾਨੂੰ ਦੱਸਾਂਗੇ, ਜਿਹਦੇ ਨਾਲ ਜਿਹੜਾ ਗਰਦਨ ਦਾ ਦਰਦ ਹੈਗਾ ਛੂ ਮੰਤਰ ਹੋ ਜਾਏਗਾ ਪੰਜ ਮਿੰਟਾਂ ਦੇ ਵਿੱਚ ਵਿੱਚ।
ਬਿਲਕੁਲ ਜੀ, ਬਿਲਕੁਲ।
ਜੀ, ਸਾਡੇ ਨਾਲ ਡਾਕਟਰ ਕਰਨ ਕਟਾਰੀਆ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਕਟਾਰੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ haqeeqat tv punjabi ਤੇ।
ਧੰਨਵਾਦ ਫਰੂਕੀ ਸਾਹਿਬ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੀਆਂ ਵੀਡੀਓ, ਜਿੰਨੇ ਨੁਸਖੇ ਅਸੀਂ ਲੈ ਕੇ ਆਏ ਆ, ਦਰਸ਼ਕ ਉਹਨਾਂ ਦਾ ਫਾਇਦਾ ਲੈ ਰਹੇ ਹੋਣਗੇ।
ਜੀ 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 ਅੱਛਾ ਕਟਾਰੀਆ ਸਾਹਿਬ, ਜਿਸ ਤਰੀਕੇ ਨਾਲ ਨਾਗੀ ਸਾਹਿਬ ਨੇ ਦੱਸਿਆ ਹੈ ਕਿ ਗਰਦਨ ਦੇ ਥਰੂ ਹੀ ਸਾਰੀਆਂ ਚੀਜ਼ਾਂ, ਸਾਰਾ ਜਿਹੜਾ ਸਾਡਾ ਸਿਸਟਮ ਹੈਗਾ ਦਿਮਾਗ ਦਾ ਕਮਾਂਡਿੰਗ ਜਿਹੜਾ ਸਿਸਟਮ ਹੈ, ਨਰਵਸ ਸਿਸਟਮ ਹੈ, ਉਹ ਗਰਦਨ ਦੇ ਥਰੂ ਹੀ ਹੋ ਕੇ ਸਾਰਾ ਚੀਜ਼ਾਂ ਮੈਨੇਜ ਹੁੰਦੀਆਂ ਨੇ। ਤੇ ਫਿਰ ਜੇ ਗਰਦਨ ਹੀ ਖਰਾਬ ਹੋ ਗਈ ਤਾਂ ਮਤਲਬ ਤਾਂ ਸਾਡੀ ਹਾਰਡ ਡਰਾਈਵ ਹੀ ਖਰਾਬ ਹੋ ਗਈ।
ਬਿਲਕੁਲ ਜੀ ਬਿਲਕੁਲ। ਜੇ ਤੁਹਾਡੀ ਗੱਡੀ ਦਾ ਇੰਜਨ ਨਹੀਂ ਚੱਲੇਗਾ ਤਾਂ ਕੀ ਗੱਡੀ ਕਿਸੇ ਕੰਮ ਦੀ ਹੈ? ਸੋ ਜਿਹੜਾ ਤੁਹਾਡਾ ਨਰਵਸ ਸਿਸਟਮ ਆ, ਉਹ ਤੁਹਾਡੇ ਸਰੀਰ ਦਾ ਇੰਜਨ ਆ। ਆਪਾਂ ਮੰਨਦੇ ਆ ਕਿ ਬ੍ਰੇਨ ਦੇ ਨਾਲ ਸਰੀਰ ਚੱਲਦਾ, ਪਰ ਬ੍ਰੇਨ ਦੇ ਨਾਲ ਨਾਲ ਤੁਹਾਨੂੰ ਨਰਵਸ ਸਿਸਟਮ ਦੀ ਵੀ ਲੋੜ ਆ, ਕਿਉਂਕਿ ਨਰਵਸ ਸਿਸਟਮ ਹੀ ਤੁਹਾਡੇ ਬ੍ਰੇਨ ਨੂੰ ਚਲਾ ਰਿਹਾ ਵਾ। ਜੇ ਤੁਹਾਡੇ ਬ੍ਰੇਨ ਨੇ ਕੋਈ ਮੈਸੇਜ ਦੇਣਾ ਵਾ ਤਾਂ ਉਹ ਥਰੂ ਨਰਵਸ ਸਿਸਟਮ ਹੋ ਕੇ ਜਾਣਾ ਵਾ। ਪਹਿਲਾਂ ਨਰਵਸ ਸਿਸਟਮ ਤੱਕ ਗੱਲ ਪਹੁੰਚੇਗੀ, ਤੁਹਾਡੇ ਸਰੀਰ ਦੀ ਜਿੰਨੀ ਵੀ ਹਿਲਜੁਲ ਹੋ ਰਹੀ ਆ ਉਹ ਨਰਵਸ ਸਿਸਟਮ ਕਰ ਰਿਹਾ। ਤੁਹਾਡੇ ਸਰੀਰ ਦੇ ਜਿੰਨੇ ਔਰਗਨਸ, ਜਿੰਦੇ ਵਿੱਚ ਡਾਈਜੈਸ਼ਨ ਆ ਗਿਆ, ਜਿੰਦੇ ਵਿੱਚ ਤੁਹਾਡਾ ਪਾਚਨ ਤੰਤਰ ਆ ਗਿਆ, ਜਿੰਦੇ ਵਿੱਚ ਤੁਹਾਡਾ ਬ੍ਰੇਨ ਆ ਗਿਆ, ਜਿੰਦੇ ਵਿੱਚ ਤੁਹਾਡਾ ਹਾਰਟ, ਤੁਹਾਡੇ ਲੰਗਸ, ਤੁਹਾਡੀਆਂ ਕਿਡਨੀਆਂ, ਜਿੰਨੇ ਵੀ ਔਰਗਨਸ ਤੁਹਾਡੇ ਜਿਹੜੇ ਕੰਮ ਕਰ ਰਹੇ ਆ ਉਹ ਨਰਵਸ ਸਿਸਟਮ ਦੇ ਥਰੂ ਕੰਮ ਕਰ ਰਹੇ ਆ। ਜੇ ਤੁਹਾਡਾ ਨਰਵਸ ਸਿਸਟਮ ਹੀ ਨਹੀਂ ਸਹੀ ਹੋਏਗਾ ਤਾਂ ਤੁਸੀਂ ਕੰਮ ਕਿਵੇਂ ਕਰੋਗੇ? ਸੋ ਉਸ ਤੋਂ ਬਾਅਦ ਰਹੀ ਗੱਲ ਜਿਹੜੀ ਇਸ ਏਰੀਏ ਦੇ ਵਿੱਚ ਜਕੜਨ ਆ ਜਾਣੀ, ਕਿਉਂਕਿ ਹੁਣ ਜਿਵੇਂ ਨਾਗੀ ਸਾਹਿਬ ਨੇ ਦੱਸਿਆ ਕਿ ਬੜੇ ਤਰ੍ਹਾਂ ਦੇ ਸਿੰਪਟਮ ਹੋਣ ਲੱਗ ਜਾਂਦੇ। ਜਦੋਂ ਇਸ ਏਰੀਏ 'ਚ ਜਕੜਨ ਹੁੰਦੀ ਹੈ, ਸਭ ਤੋਂ ਪਹਿਲਾਂ ਤੁਹਾਡੀ ਨੀਂਦ ਡਿਸਟਰਬ ਹੁੰਦੀ ਆ, ਕਿਉਂਕਿ ਜਦੋਂ ਬ੍ਰੇਨ ਐਕਟੀਵਿਟੀ ਕਰਨੀ ਬੰਦ ਕਰ ਦੇਗਾ ਤੁਹਾਡੀ ਨੀਂਦ ਡਿਸਟਰਬ ਹੋਏਗੀ। ਉਸ ਤੋਂ ਬਾਅਦ ਤੁਹਾਡਾ ਬ੍ਰੇਨ ਡਿਸਟਰਬ ਹੋਏਗਾ, ਤੁਸੀਂ ਸਟ੍ਰੈਸ ਵਾਲੇ ਪਾਸੇ ਮੂਵ ਕਰੋਗੇ, ਡਿਪਰੈਸ਼ਨ ਵਾਲੇ ਪਾਸੇ ਜਾਓਗੇ, ਔਰ ਸਭ ਤੋਂ ਵੱਡੀ ਗੱਲ ਤੁਸੀਂ ਤੁਹਾਡੀ ਜਿਹੜੀ ਮੈਂਟਲ health ਵਾ ਉਹ ਵੀ ਖਰਾਬ ਹੋਏਗੀ। ਔਰ ਉਸ ਤੋਂ ਬਾਅਦ ਜਿਹੜੀ ਤੁਹਾਡੀ ਸੋਸ਼ਲ health ਵਾ, ਜਿਹੜੀ ਦੁਨਿਆਵੀ ਸਮਾਜਿਕ ਤੌਰ ਤੇ ਜਿਹੜਾ ਤੁਸੀਂ ਵਿਚਰਦੇ ਹੋ, ਸਮਾਜਿਕ ਤੌਰ ਤੇ ਸੋਸ਼ਲ health ਵਾ, ਸੋਸ਼ਲ health ਵੀ ਤੁਹਾਡੀ ਜਿਹੜੀ ਵਿਗੜ ਜਾਏਗੀ।
ਜੀ ਜੀ ਜੀ
ਜਦੋਂ ਉਹ ਵਿਗੜੇਗੀ ਉਸ ਤੋਂ ਬਾਅਦ ਉੱਠਣਾ ਬੈਠਣਾ, ਕੰਮ ਕਰਨਾ ਔਰ ਸਾਰੇ ਪਾਸਿਓਂ ਤੁਹਾਡਾ ਜਿਹੜਾ ਨਾਤਾ ਵਾ ਉਹ ਟੁੱਟ ਜਾਂਦਾ ਵਾ।
ਜੀ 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 ਜੀ
ਬਿਲਕੁਲ ਜੀ। ਔਰ ਜਿਹੜਾ ਅੱਜ ਆਪਾਂ ਇਹ ਨੁਸਖਾ ਲੈ ਕੇ ਆਏ ਆ, ਜਿਹੜਾ ਬੰਦਾ ਇਹ ਨੁਸਖਾ ਸਾਡੇ ਕਹਿਣ ਮੁਤਾਬਕ ਪਹਿਲੇ ਸੱਤ ਦਿਨ ਯੂਜ਼ ਕਰ ਗਿਆ, ਬਾਬਾ ਜੀ ਦੀ ਕਿਰਪਾ ਦੇ ਨਾਲ ਅੱਠਵੇਂ ਦਿਨ ਉਹ ਫੋਨ ਕਰਕੇ ਕਹੇਗਾ ਕਿ ਹਾਂਜੀ, ਇਸ ਨੁਸਖੇ ਦੇ ਵਿੱਚ ਜਾਨ ਹੈ।
ਕਿਆ ਬਾਤ ਹੈ ਜੀ। ਜੀ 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 ਅੱਛਾ ਨਾਗੀ ਸਾਹਿਬ, ਜਿਸ ਤਰੀਕੇ ਨਾਲ ਡਾਕਟਰ ਕਰਨ ਕਟਾਰੀਆ ਜੀ ਨੇ ਦੱਸਿਆ ਕਿ ਇਹ ਸਿੰਪਟਮ ਆਉਣੇ ਸ਼ੁਰੂ ਹੋ ਜਾਂਦੇ ਨੇ, ਮੇਨਲੀ ਸ਼ੁਰੂਆਤ ਕਿਹੜੇ ਸਿੰਪਟਮਾਂ, ਜਿਹੜੇ ਸ਼ੁਰੂਆਤੀ ਸਿੰਪਟਮ ਹੈਗੇ ਨੇ, ਇਹਨਾਂ ਨੇ ਤਾਂ ਬਿਲਕੁਲ ਪੀਕ ਤੇ ਦੱਸਤਾ, ਸ਼ੁਰੂਆਤੀ ਸਿੰਪਟਮ ਕਿਹੜੇ ਹੁੰਦੇ ਨੇ ਜਦੋਂ ਗਰਦਨ ਦੇ, ਤੁਸੀਂ ਕਹਿੰਦੇ ਵੀ ਗਰਦਨ 'ਚ ਪ੍ਰੋਬਲਮ ਹੈ, ਗਰਦਨ 'ਚ ਦਰਦ ਹੋਣਾ ਸ਼ੁਰੂ ਹੁੰਦਾ, ਹੁਣ ਤਾਂ ਕਿ ਉਹ ਸਮਝ ਲੈ ਵੀ ਗਰਦਨ ਦੀ ਪ੍ਰੋਬਲਮ ਹੈਗੀ ਹੈ, ਆਮ ਦਰਸ਼ਕ ਕਿਵੇਂ ਸਮਝਣ ਵੀ ਸਾਨੂੰ ਗਰਦਨ ਦੀ, ਸਰਵਾਈਕਲ ਦੀ ਪ੍ਰੋਬਲਮ ਹੈ?
ਬਿਲਕੁਲ।
ਬਿਲਕੁਲ ਜੀ ਬਿਲਕੁਲ। ਸਾਡੇ ਨਾ ਜਦੋਂ ਇਹ ਸ਼ੁਰੂਆਤ ਹੋਏਗੀ, ਜਿਹੜੇ ਸਾਡੇ ਪੱਠੇ ਆ ਨਾ, ਇਹ ਪੱਠੇ ਜਾਮ ਹੋਣੇ ਸ਼ੁਰੂ ਹੋ ਜਾਣਗੇ। ਜਦੋਂ ਪੱਠੇ ਜਾਮ ਹੋ ਜਾਣਗੇ ਫਿਰ ਗਰਦਨ ਨਾ ਇੱਧਰ ਨਾ ਇੱਧਰ। ਹੁਣ ਮੰਨ ਲਓ ਮੈਂ ਇਸ ਤਰ੍ਹਾਂ ਵੀ ਕਰ ਰਿਹਾ,
ਠੀਕ ਹੈ
ਸਾਰੇ ਬੰਦੇ ਲੱਗਦੇ, ਜਦੋਂ ਇਹ ਪੱਠੇ ਜਾਮ ਹੋ ਜਾਣਗੇ ਨਾ ਫਿਰ ਉਹ ਐ ਐ ਐ ਹੋਊਗਾ।
ਜੀ,
ਫਰੂਕੀ ਸਾਹਿਬ ਇਹ ਤਾਂ ਦੇਖਿਓ, ਜ਼ਿਆਦਾ ਜ਼ਿਆਦਾ ਨੂੰ ਲਾ ਨਹੀਂ ਪਾਊਗਾ।
ਠੀਕ ਹੈ,
ਹੁਣ ਇਹ ਇਹਦੇ ਪਿੱਛੇ ਇਹਦੇ ਦੇਖੋ ਗੱਲ ਸੁਣੋ, ਇਹਨੇ ਕਿਸੇ ਰਿਪੋਰਟ 'ਚ ਨਹੀਂ ਆਉਣਾ, ਕਿਸੇ ਸਕੈਨ 'ਚ ਨਹੀਂ ਆਉਣਾ, ਔਰ ਇਹਦੇ ਲਈ ਤੁਹਾਨੂੰ ਕੋਈ ਨਾ ਕੋਈ ਸਭ ਤੋਂ ਪਹਿਲਾਂ ਇਸ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਲੈਣਾ ਪਏਗਾ ਜਿਹਦੇ ਨਾਲ ਤੁਹਾਡੇ ਇਸ ਜਾਮ ਹੋਏ ਪੱਠਿਆਂ ਨੂੰ ਰਿਲੈਕਸ ਕਰੀਏ।
ਠੀਕ, ਠੀਕ
ਹੁਣ ਇਹਦੇ ਲਈ ਸਭ ਤੋਂ ਪਹਿਲੀ ਡੋਜ਼ ਪਤਾ ਕਿਹੜੀ ਹੈ ਫਰੂਕੀ ਸਾਹਿਬ?
ਜੀ,
ਉਹ ਆ ਤੁਹਾਡੀ ਇੱਕ ਥੈਰੇਪੀ।
ਉਹ ਕਿਹੜੀ ਜੀ?
ਦੇਖੋ ਇਹ ਰੋਗ ਕਿੱਥੋਂ ਸ਼ੁਰੂ ਹੋਇਆ? ਬਲੱਡ ਨਾਲ ਰਿਲੇਟਡ, ਠੀਕ ਹੈ। ਬਲੱਡ ਸਰਕਲ ਨੂੰ ਸਹੀ ਕਰਨ ਲਈ ਸਭ ਤੋਂ ਪਹਿਲਾਂ ਤੁਹਾਨੂੰ ਥੈਰੇਪੀ ਲੈਣੀ ਪੈਗੀ, ਉਹ ਆ ਕਲੈਪਿੰਗ ਥੈਰੇਪੀ।
Clapping therapy?
ਬਿਲਕੁਲ ਜੀ, ਕਲੈਪਿੰਗ ਥੈਰੇਪੀ।
ਉਹ ਕਿਵੇਂ ਜੀ?
ਦੇਖੋ ਸਾਡੇ ਹੱਥਾਂ ਦੇ ਵਿੱਚ ਉਨੱਤੀ ਤੋਂ ਜ਼ਿਆਦਾ ਪ੍ਰੈਸ਼ਰ ਪੁਆਇੰਟ ਆ।
ਠੀਕ ਹੈ,
ਜਦੋਂ ਇਹ ਆਪਾਂ ਪ੍ਰੈਸ, ਹੁਣ ਇਹ ਪ੍ਰੈਸ਼ਰ ਪੁਆਇੰਟ ਜਿਸ ਬੰਦੇ ਨੂੰ ਇਹਨਾਂ ਪ੍ਰੈਸ਼ਰ ਪੁਆਇੰਟ ਦੀ ਨੌਲੇਜ ਆ ਜਾਏਗੀ, ਇਹ ਮੈਂ ਵਾਅਦਾ ਕਰਦਾ ਉਹਨੂੰ ਜ਼ਿੰਦਗੀ 'ਚ ਕਦੇ ਡਾਕਟਰ ਕੋਲ ਨਹੀਂ ਜਾਣਾ ਪਏਗਾ, ਠੀਕ ਆ।
ਠੀਕ ਹੈ,
ਚਲੋ ਆਪਾਂ ਸਾਰੇ ਪ੍ਰੈਸ਼ਰ ਪੁਆਇੰਟ ਦੀ ਗੱਲ ਨਹੀਂ ਕਰਦੇ ਹੁਣ, ਇਸ ਚੀਜ਼ ਨੂੰ ਤੇ ਆਪਾਂ ਸਾਰੇ ਬਰੀਕਲੀ ਦੱਸਾਂਗੇ ਤੇ ਟਾਈਮ ਬਹੁਤ ਲੱਗ ਜਾਣਾ।
ਠੀਕ ਹੈ,
ਹੁਣ ਆਪਾਂ ਕਰਨਾ ਕੀ ਹੈ, ਆਪਾਂ ਸਾਰੇ ਪੁਆਇੰਟ ਪ੍ਰੈਸ ਕਰਨੇ ਆ, ਸਾਰੇ। ਔਰ ਮੈਂ ਇੱਕ ਚੀਜ਼ ਦੇਣਾ, ਜਿਸ ਇਨਸਾਨ ਨੂੰ ਗਰਦਨ ਦੀ ਦਰਦ ਸ਼ੁਰੂ ਹੋ ਰਹੀ ਆ ਜਾਂ ਜਿੱਦਾਂ ਬੀਪੀ ਹਾਈ ਹੋ ਰਿਹਾ ਤੇ ਜਾਂ ਜਿੰਦੀ ਧੌਣ ਪੱਠੇ ਜਾਮ ਹੋਣੇ ਸ਼ੁਰੂ ਹੋ ਗਏ, ਉਹ ਹਰ ਰੋਜ਼ ਸਵੇਰੇ ਉੱਠ ਕੇ ਸਵੇਰੇ ਉੱਠ ਕੇ ਨਾਲ ਤਾਂ ਇਹ ਨੁਸਖਾ ਲਵੇ।
ਠੀਕ ਹੈ,
ਇਹ ਸਵੇਰ ਦਾ ਟਾਈਮ ਇਹ ਨੁਸਖਾ ਲੈਣਾ ਬਿਨਾਂ ਚਾਹ ਪੀਤੇ ਤੋਂ, ਸ਼ਰਤ ਇਹ ਆ।
ਠੀਕ ਹੈ।
ਨਾਲ ਇਹ ਨੁਸਖਾ ਲੈ ਲੇ, ਨਾਲ ਇੱਕ ਮਿੰਟ ਉਹ ਕਲੈਪਿੰਗ ਕਰ ਲੇ ਪੂਰੇ ਜੋਸ਼ ਦੇ ਨਾਲ।
ਕਿਵੇਂ
ਮੈਂ ਖੜ ਕੇ ਕਰੂੰਗਾ ਕਿਉਂਕਿ ਥੋੜਾ ਜਿਹਾ ਇਹਦੇ ਨਾਲ।
ਜੀ?
ਬਿਲਕੁਲ ਜੀ, ਆਹ ਦੇਖਿਓ, ਇੱਕ ਦੋ ਤਿੰਨ ਸਟਾਰਟ, ਪੂਰੇ ਜੋਸ਼ ਇਸ ਤਰ੍ਹਾਂ ਲਗਾਤਾਰ ਜਿੰਨੇ ਜੋਸ਼ ਚ ਕਰ ਸਕਦੇ।
ਠੀਕ ਹੈ,
ਹੁਣ ਆ ਦੇਖੋ, ਆਪਣੇ ਕੋਲ ਟਾਈਮ ਦੀ ਸ਼ਾਰਟੇਜ ਸੀ, ਆਪਾਂ ਘੱਟ ਹੱਥਾਂ 'ਚ ਨਾ ਕੀੜੀਆਂ ਚੱਲਣ ਲੱਗ ਪਈਆਂ।
ਠੀਕ ਹੈ, ਠੀਕ ਹੈ, ਲਾਲ ਹੋ ਗਏ ਜੀ।
ਤੁਸੀਂ ਹੱਥ ਦੇਖੋ, ਆਹ ਦੇਖੋ ਜੀ ਕੈਮਰੇ ਅੱਗੇ ਲਾਲ ਹੋ ਗਏ। ਦੇਖੋ ਫਰੂਕੀ ਸਾਹਿਬ, ਇੱਕ ਚੀਜ਼ ਇੰਨੀ ਕੁ ਐਨਰਜੀ, ਕਿਉਂਕਿ ਇਹ ਜਦੋਂ ਮੈਂ ਕਲੈਪਿੰਗ ਕੀਤੀ ਆ ਇਹਨੇ ਬ੍ਰੇਨ ਤਿੱਕਰ ਬਲੱਡ ਨੂੰ ਪਹੁੰਚਾਇਆ। ਹੁਣ ਜਦੋਂ ਬ੍ਰੇਨ ਤਿੱਕਰ ਜਾਊਗਾ ਬਲੱਡ, ਤੁਹਾਡੇ ਇਹ ਚੀਜ਼ਾਂ ਜਿਹੜੇ ਪੱਠੇ, ਔਰ ਦੇਖੋ ਐਟ the and ਜਿੰਦੇ ਪੱਠੇ ਜਾਮ ਹੋ ਜਾਂਦੇ, ਜਿਹਨੂੰ ਇਸ ਗਰਦਨ ਸਮੱਸਿਆ ਦੀ ਸਰਵਾਈਕਲ, ਉਹਨੂੰ ਐਟ the and ਪਤਾ ਕੀ ਕਰਨਾ ਪੈਂਦਾ? ਕਹਿੰਦੇ ਕਾਲਰ ਲਾ ਲਓ।
ਕਾਲਰ ਲਾ ਕੇ ਫਿਰ ਬੰਦਾ ਵਿਚਾਰਾ ਐਂ ਕਰਦਾ ਰਹਿੰਦਾ, ਕੁੱਟਿਆ ਕੁੱਟਿਆ।
ਕੁੱਟਿਆ ਕੁੱਟਿਆ ਫਿਰਦਾ।
ਪਰ ਇਹ ਵਾਅਦਾ ਹੈ, ਜਿਹੜਾ ਇਸ ਕਲੈਪਿੰਗ ਨਾਲ ਜੁੜ ਜਾਂਦਾ ਉਹਨੂੰ ਕਾਲਰ ਦੀ ਜ਼ਰੂਰਤ ਨਹੀਂ ਹੈ।
ਕੀ ਬਾਤ
ਠੀਕ ਹੈ, ਨਾਲ ਹੀ ਸਾਡਾ ਫਾਰਮੂਲਾ ਨੁਸਖਾ ਵਰਤੇ, ਜਿਵੇਂ ਜਿਵੇਂ ਵਰਤਣਾ ਸ਼ੁਰੂ ਕਰੂਗਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਪਹਿਲੇ ਸੱਤ ਦਿਨ ਦੇ ਵਿੱਚ।
ਜੀ।
ਦੇਖੋ ਮੈਂ ਇੱਕ ਚੀਜ਼ ਦੱਸ ਦਿੰਦਾ, ਜ਼ਰੂਰੀ ਨਹੀਂ ਹਰੇਕ ਚੀਜ਼ ਲਈ ਦਵਾਈ ਹੀ ਕੰਮ ਕਰਦੀ ਆ। ਕੁਦਰਤ ਬਹੁਤ ਬੇਅੰਤ ਹੈ, ਕੁਦਰਤ ਨੇ ਸਾਨੂੰ ਇੰਨੇ ਕੁ ਸੁਗਾਤਾਂ ਦਿੱਤੀਆਂ, ਨੇਚਰ ਨੇ ਸਾਨੂੰ ਇੰਨਾ ਕੁ ਦਿੱਤਾ, ਸਿਰਫ ਤੁਹਾਡੇ 'ਚ ਦਮ ਹੋਣਾ ਚਾਹੀਦਾ ਉਹ ਚੀਜ਼ਾਂ ਲੈਣ ਲਈ।
ਜੀ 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 ਅੱਛਾ ਨਾਗੀ ਸਾਹਿਬ, ਫਿਰ ਬਹੁਤ ਵਾਰ ਹੁੰਦਾ ਹੈ, ਕਹਿੰਦੇ ਵੀ ਸਾਡੇ ਕੋਲ ਕਈ ਵਾਰ ਨੁਸਖਾ ਫਾਰਮੂਲਾ ਬਣਾਉਣ ਦਾ ਟਾਈਮ ਨਹੀਂ ਹੁੰਦਾ, ਜਾਂ ਅਸੀਂ ਇਸ ਤਰ੍ਹਾਂ ਦੇ ਨੁਸਖੇ ਟੋਟਕਿਆਂ 'ਚ ਕੋਈ ਬਹੁਤਾ ਕਈ ਵਾਰ ਹੁੰਦਾ ਵੀ ਯਾਰ ਅਸੀਂ ਨਹੀਂ ਕਰ ਸਕਦੇ, ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ? ਤੁਹਾਡੇ ਕੋਲ ਤਾਂ ਬਹੁਤ ਲੋਕ ਆਉਂਦੇ ਨੇ ਗਰਦਨ ਪੀੜ ਵਾਲੇ, ਸਰਵਾਈਕਲ ਵਾਲੇ।
ਬਿਲਕੁਲ ਫਰੂਕੀ ਸਾਹਿਬ, ਇਹਦੇ ਵਿੱਚ ਵੀ ਸਟੇਜ ਹੁੰਦੀਆਂ, ਗਰਦਨ ਵਾਲੇ, ਸਰਵਾਈਕਲ ਵਾਲੇ, ਇਹਦੇ ਵੀ ਸਟੇਜ ਆ। ਜਿਹੜਾ ਤਾਂ ਹੈਗਾ ਪਹਿਲੀ ਦੂਜੀ ਸਟੇਜ ਤੇ, ਉਹ ਤਾਂ ਇਹਨਾਂ ਫਾਰਮੂਲਿਆਂ ਨੂੰ, ਕਲੈਪਿੰਗ ਨੂੰ ਵਰਤੇ, ਘਰੇ ਠੀਕ ਹੋ ਜਾਊਗਾ। ਪਰ ਜਿਹੜਾ ਚਲਾ ਗਿਆ ਕ੍ਰੋਨਿਕਲ ਸਟੇਜ ਦੇ ਵਿੱਚ, ਕ੍ਰੋਨਿਕਲ ਸਟੇਜ ਦਾ ਮਤਲਬ ਕੀ ਆ? ਜਦੋਂ ਗਰਦਨ ਦਰਦ ਇੰਨੀ ਕੁ ਭਿਆਨਕ ਹੋ ਗਈ ਹੈ, ਵੋਮਟਿੰਗ ਆਉਣ ਲੱਗ ਪਈ ਹੈ, ਉਹ ਮੰਜੇ ਤੇ ਪਿਆ, ਉਹਨੂੰ ਐਂ ਲੱਗਦਾ ਸਾਰਾ ਕੁਝ ਘੁੰਮੀ ਜਾ ਰਿਹਾ, ਠੀਕ ਹੈ, ਉਹ ਐ ਪਿਆ, ਉਹਨੂੰ ਉਹਦਾ ਮੂਡ ਇੰਨੇ ਕੁ ਜ਼ਿਆਦਾ ਖਰਾਬ ਹੋ ਗਿਆ, ਉੱਠਣ ਨੂੰ ਜੀ ਨਹੀਂ ਕਰਦਾ ਪਿਆ, ਉਹਨੂੰ ਉੱਠਦੇ ਘਰ ਦੇ ਆਵਾਜ਼ ਮਾਰਦੇ ਉਹਨਾਂ ਨੂੰ ਵੀ ਉਹ ਖਿੱਚ ਕੇ ਪੈ ਜਾਂਦਾ। ਤਾਂ ਉਹ ਦੂਜੇ ਨੰਬਰ ਤੇ ਉਹ ਤੋਂ ਬਾਅਦ ਪੇਟ ਡਿਸਟਰਬ ਹੋ ਜਾਂਦਾ, ਕਬਜ਼, ਜਿਵੇਂ ਕਹਿ ਦੋ ਕਿ ਉਹ ਖਾ ਤਾਂ ਰਿਹਾ ਹੈ ਉਸ ਲੈਵਲ ਤੇ, ਪਰ ਉਹਦਾ ਉਨਸ ਲੈਵਲ ਤੇ ਬਾਹਰ ਨਹੀਂ ਆ ਰਿਹਾ, ਠੀਕ ਆ, ਅਫਾਰਾਪਨ ਬਹੁਤ ਜ਼ਿਆਦਾ ਹੋ ਗਿਆ, ਫੁੱਲਣਾ ਸ਼ੁਰੂ ਹੋ ਗਿਆ। ਔਰ ਉਹਦੇ ਲਈ ਸਭ ਤੋਂ ਵਧੀਆ ਫਿਰ ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੈਂਟਰ ਦੇ ਵਿੱਚ ਸੇਵਾ 'ਚ ਹਾਜ਼ਰ ਬਣਿਆ ਹੋਇਆ ਬ੍ਰਹਮਸਤਰ।
ਠੀਕ ਹੈ
ਇਹ ਬ੍ਰਹਮਸਤਰ ਫਿਰ ਉਹਨਾਂ ਨੇ ਉੱਪਰ ਦਿਨਾਂ ਦੇ ਵਿੱਚ ਹੀ ਕੰਮ ਕਰਨਾ ਸ਼ੁਰੂ ਕਰੂਗਾ ਜੀ।
ਜੀ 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 ਨਾਗੀ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਬੜੀ ਤਫਸੀਲ ਦੇ ਨਾਲ ਤੁਸੀਂ ਸਾਰੀਆਂ ਚੀਜ਼ਾਂ ਸਾਡੇ ਨਾਲ ਡਿਸਕਸ ਕੀਤੀਆਂ ਨੇ। ਅੱਛਾ ਕਟਾਰੀਆ ਸਾਹਿਬ, ਇਸ ਤਰ੍ਹਾਂ ਦਾ ਜਿਹੜਾ ਅਸੀਂ ਕਹਿ ਲਈਏ ਕਿ ਨੁਸਖਾ ਫਾਰਮੂਲਾ ਤੁਸੀਂ ਅੱਜ ਦੇਣ ਲੱਗੇ ਹੋ, ਕਿੰਨੇ ਟਾਈਮ 'ਚ ਇਹ ਕੰਮ ਕਰਨਾ ਸ਼ੁਰੂ ਕਰ ਦੇਗਾ? ਤੁਸੀਂ ਕਿਹਾ ਵੀ ਸੱਤ ਦਿਨ, ਮਤਲਬ ਕੰਮ ਕਰਨਾ ਸ਼ੁਰੂ ਕਰ ਦੂ।
ਬਿਲਕੁਲ ਜੀ ਬਿਲਕੁਲ। ਦੇਖੋ, ਰੋਗ ਤਿੰਨ ਤਰ੍ਹਾਂ ਦੇ ਵਾ, ਜਿਵੇਂ ਨਾਗੀ ਸਾਹਿਬ ਨੇ ਦੱਸਿਆ ਵੀ ਫਸਟ ਤੇ ਸੈਕਿੰਡ ਤੇ ਥਰਡ, ਅਕਿਊਟ, ਸਬ ਅਕਿਊਟ ਤੇ ਕ੍ਰੋਨਿਕਲ। ਜਿਹੜਾ ਪੇਸ਼ੈਂਟ ਅਕਿਊਟ ਦੇ ਵਿੱਚ ਚੱਲ ਰਿਹਾ ਵਾ, ਉਹਦੇ ਵਾਸਤੇ ਨੁਸਖਾ ਬੜਾ ਹੀ ਵਰਦਾਨ ਹੈ, ਉਹਨੂੰ ਹੋ ਸਕਦਾ ਤਿੰਨ ਦਿਨਾਂ ਦੇ ਵਿੱਚ ਰਿਜ਼ਲਟ ਦਿਖਣਾ ਸ਼ੁਰੂ ਹੋ ਜੇ। ਜਿਹੜਾ ਸਬ ਅਕਿਊਟ 'ਚ ਵਾ, ਉਹਨੂੰ ਸੱਤ ਦਿਨਾਂ 'ਚ ਦਿਖਣਾ ਸ਼ੁਰੂ ਹੋ ਜਾਏਗਾ। ਪਰ ਜਿਹੜਾ ਕ੍ਰੋਨਿਕਲ ਸਟੇਜ ਤੇ ਚੱਲ ਰਿਹਾ ਵਾ, ਜਿਹਨੂੰ ਡਾਕਟਰਾਂ ਨੇ ਕਹਿ ਦਿੱਤਾ ਕਿ ਹੁਣ ਗੱਲ ਦੇ ਵਿੱਚ ਪਟਾ ਲੱਗੂਗਾ ਹੀ ਲੱਗੂਗਾ, ਉਹਦੇ ਵਾਸਤੇ ਜਿਵੇਂ ਨਾਗੀ ਸਾਹਿਬ ਨੇ ਦੱਸਿਆ ਕਿ ਉਹ ਬ੍ਰਹਮਸਤਰ ਚੱਲੇਗਾ। ਪਲੱਸ ਇੱਕ ਆਪਾਂ ਸਰਵਾਈਕਲ ਵਾਲਿਆਂ ਵਾਸਤੇ ਸਾਵਧਾਨੀ ਦੱਸਣ ਜਾ ਰਹੇ ਹਾਂ ਔਰ ਇੱਕ ਥੈਰੇਪੀ ਦੱਸਣ ਜਾ ਰਹੇ ਹਾਂ, ਕਿਉਂਕਿ ਜ਼ਿਆਦਾਤਰ ਪਤਾ ਕੀ ਹੁੰਦਾ, ਜਦੋਂ ਗਰਦਨ 'ਚ ਦਰਦ ਹੁੰਦਾ ਵਾ ਤੇ ਆਪਾਂ ਦੀ ਜਿਹੜੀ ਨੀਂਦ ਵਾ ਉਹਦਾ ਡਿਸਟਰਬ ਹੁੰਦੀ ਆ, ਮੈਂਟਲ health ਡਿਸਟਰਬ ਹੁੰਦੀ ਆ, ਨਾਲ ਦੇ ਨਾਲ ਤੁਹਾਡੀ ਗੱਟ ਅਗਨੀ, ਗੱਟ health, ਜਿਹੜਾ ਡਾਈਜੈਸ਼ਨ ਵਾ ਉਹ ਪੂਰੀ ਤਰ੍ਹਾਂ ਨਸ਼ਟ ਹੋ ਜਾਂਦਾ। ਔਰ ਦੂਸਰੇ ਨੰਬਰ ਤੇ ਇਸੇ ਦੀ ਜਿਹੜੀ ਸਟਿਫਨੈਸ ਹੁੰਦੀ ਆ, ਕਿਉਂਕਿ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਵਾ ਕਿ ਜਦੋਂ ਤੁਹਾਡਾ ਪੇਟ ਖਰਾਬ ਹੋਏਗਾ ਤਾਂ ਤੁਹਾਡਾ ਦਿਮਾਗ ਖਰਾਬ ਹੋਏਗਾ ਹੀ ਹੋਏਗਾ। ਕਿਉਂ? ਕਿਉਂਕਿ ਪੇਟ ਦਾ ਔਰ ਦਿਮਾਗ ਦਾ ਆਪਸ ਦੇ ਵਿੱਚ ਕਨੈਕਸ਼ਨ ਵਾ। ਔਰ ਇਹਨੂੰ ਸਹੀ ਕਰਨ ਦੇ ਲਈ ਇੱਕ ਬੜੀ ਹੀ ਵਧੀਆ ਥੈਰੇਪੀ ਵੀ ਲਾ ਸਕਦੇ ਆਪਾਂ, ਇੱਕ ਸਾਵਧਾਨੀ ਵੀ ਸਮਝ ਸਕਦੇ ਆ ਕਿ ਜਦੋਂ ਵੀ ਤੁਸੀਂ ਸੋਣਾ ਵਾ ਰਾਤ ਨੂੰ, ਸੌਣ ਤੋਂ ਪਹਿਲਾਂ ਨਾ ਤਾਂ ਕਦੇ ਤੁਸੀਂ ਫੋਨ ਦਾ ਯੂਜ਼ ਕਰਨਾ, ਕਿਉਂਕਿ ਜਦੋਂ ਤੁਸੀਂ ਸੋਣਾ ਵਾ ਉਸ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਫੋਨ ਰੱਖ ਦੇਣਾ, ਤਾਂ ਕਿ ਤੁਹਾਨੂੰ ਜਿਹੜੀ ਨੀਂਦ ਵਾ ਉਹ ਸਹੀ ਹੋਣੀ ਸ਼ੁਰੂ ਹੋ ਜਾਏ।
ਠੀਕ ਹੈ।
ਕਿਉਂਕਿ ਅੱਜ ਕੱਲ੍ਹ ਲੋਕ ਸੋ ਤਾਂ ਰਹੇ ਆ ਪਰ ਬ੍ਰੇਨ ਨਹੀਂ ਸੋ ਰਿਹਾ, ਬ੍ਰੇਨ ਜਾਗ ਰਿਹਾ ਵਾ। ਬ੍ਰੇਨ ਦੇ ਵਿੱਚ ਨੈਗੇਟਿਵ ਥੋਟ ਚੱਲ ਰਿਹਾ ਕਿ ਮੇਰਾ ਆਹ ਕੰਮ ਰਹਿ ਗਿਆ, ਮੇਰਾ ਉਹ ਕੰਮ ਰਹਿ ਗਿਆ, ਆਹ ਕਰਨਾ ਸੀ, ਉਹ ਕਰਨਾ ਸੀ। ਸਭ ਤੋਂ ਪਹਿਲੀ ਸਾਵਧਾਨੀ ਕਿ ਤੁਸੀਂ ਫੋਨ ਨਹੀਂ ਦੇਖਣਾ। ਔਰ ਦੂਜੇ ਨੰਬਰ ਤੇ ਸਵੇਰੇ ਉੱਠਦਿਆਂ ਸਾਰ ਬੜਿਆਂ ਦੀ ਆਦਤ ਆ ਕਿ ਪਹਿਲਾਂ ਫੋਨ ਚੈੱਕ ਕਰਨਾ, ਕਿੰਦਾ ਮੈਸੇਜ ਆਇਆ, ਕਿੰਦੇ ਪੈਸੇ ਆਏ, ਕਿੰਦੇ ਪੈਸੇ ਗਏ, ਕੀ ਹੋਇਆ। ਸਭ ਤੋਂ ਪਹਿਲਾਂ ਜਦੋਂ ਤੁਸੀਂ ਸਵੇਰੇ ਉੱਠਦੇ ਹੋ ਤਾਂ ਇਸ ਨੁਸਖੇ ਦਾ ਇਸਤੇਮਾਲ ਕਰਨਾ ਵਾ। ਉਸ ਤੋਂ ਅੱਧੇ ਪੌਣੇ ਘੰਟੇ ਬਾਅਦ ਤੁਸੀਂ ਆਪਦੇ ਫੋਨ ਵੱਲ ਝਾਕਣਾ ਵਾ। ਔਰ ਲਾਸਟ ਤੇ ਜਿਹੜੀ ਤੀਜੀ ਸਾਵਧਾਨੀ ਆ, ਰਾਤ ਨੂੰ ਸੌਣ ਲੱਗਿਆਂ ਬੜਿਆਂ ਨੂੰ ਆਦਤ ਆ ਕਿ ਸਿਰ ਉੱਚਾ ਕਰਕੇ ਸੌਣਾ, ਵੀ ਸਾਡੀ ਜਿਹੜਾ ਆਹ ਏਰੀਆ ਵਾ ਉੱਚਾ ਹੋਵੇ। ਸਭ ਤੋਂ ਵਧੀਆ ਸਰਵਾਈਕਲ ਦਾ ਇਲਾਜ ਇਹ ਆ ਵੀ ਜੇ ਤੁਸੀਂ ਸੌਣ ਲੱਗਿਆਂ ਸਰਾਣਾ ਸਾਈਡ ਤੇ ਰੱਖ ਦਿੰਦੇ ਹੋ, ਯਾਨੀ ਕਿ ਸਰਾਣਾ ਤੁਸੀਂ ਨਹੀਂ ਲੈਂਦੇ, ਬਿਨਾਂ ਸਰਾਣੇ ਤੋਂ ਸੌਂਦੇ ਹੋ, ਤਾਂ ਤੁਹਾਡਾ ਸਰਵਾਈਕਲ ਕੁਛ ਕੁ ਦਿਨਾਂ ਦੇ ਵਿੱਚ ਠੀਕ ਹੋ ਜਾਏਗਾ ਔਰ ਫ੍ਰੀ ਆਫ ਕੋਸਟ, ਕੋਈ ਪੈਸਾ ਨਹੀਂ, ਸਿਰਫ ਤੁਸੀਂ ਸੋਣਾ ਵਾ ਬਿਨਾਂ ਸਰਾਣੇ ਤੋਂ। ਅਗਰ ਤੁਸੀਂ ਬਿਨਾਂ ਸਰਾਣੇ ਤੋਂ ਸੌਂਦੇ ਹੋ ਤਾਂ ਤੁਹਾਡਾ ਸਰਵਾਈਕਲ ਦੂਰ ਹੋਣਾ ਸ਼ੁਰੂ ਹੋ ਜਾਏਗਾ।
ਕਿਆ
ਇਹ ਤਿੰਨ ਜਿਹੜੀਆਂ ਸਾਵਧਾਨੀਆਂ ਸਮਝ ਲਓ, ਚਾਹੇ ਇਹਨੂੰ ਤੁਸੀਂ ਆਪਦੀ ਹਿੰਟ ਸਮਝ ਲਓ, ਕੁਛ ਵੀ ਸਮਝ ਲਓ, ਇਹ ਤੁਹਾਨੂੰ ਇਸਤੇਮਾਲ ਕਰਨੀਆਂ ਪੈਣਗੀਆਂ ਔਰ ਨਾਲ ਇਹ ਨੁਸਖਾ ਇਸਤੇਮਾਲ ਕਰਨਾ ਪਊਗਾ।
ਜੀ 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 ਜੀ।
ਬਿਲਕੁਲ ਜੀ,
ਅੱਛਾ, ਹੁਣ ਸਾਨੂੰ ਇਹ ਦੱਸ ਦਿਓ ਵੀ ਨੁਸਖਾ ਫਾਰਮੂਲਾ ਬਣਾਉਣਾ ਕਿਵੇਂ, ਕਿਸ ਤਰੀਕੇ ਨਾਲ, ਕਿੰਨੀ ਕਿੰਨੀ ਕੁਆਂਟੀਟੀ ਹੈਗੀ ਹੈ ਗੁੜ ਦੀ ਜਾਂ ਕਿੰਨੀ ਕੁਆਲਿਟੀ ਹੈਗੀ, ਜਿਹੜੀ ਕੁਆਂਟੀਟੀ ਹੈਗੀ ਹੈ ਉਹ ਘੀ ਦਾ ਇਸਤੇਮਾਲ ਇਹਦੇ 'ਚ ਕਰਨਾ।
ਬਿਲਕੁਲ ਜੀ, ਬਿਲਕੁਲ। ਸਭ ਤੋਂ ਪਹਿਲਾਂ ਤੁਸੀਂ ਇੱਕ ਗਲਾਸ ਜਿਹੜਾ ਵਾ ਗਰਮ ਪਾਣੀ ਕਰਨਾ ਵਾ, ਚੰਗੀ ਤਰ੍ਹਾਂ ਗਰਮ ਪਾਣੀ ਕਰਕੇ ਉਹਨੂੰ ਰੱਖ ਲੈਣਾ ਵਾ। ਔਰ ਉਸ ਤੋਂ ਬਾਅਦ ਉਹਦੇ ਵਿੱਚ ਅੱਧਾ ਚਮਚ ਦੇਸੀ ਘਿਓ ਸਾਰਿਆਂ ਦਾ ਪਿਓ, ਜਿਹੜਾ ਕਿ ਵਧੀਆ ਹੋਵੇ, ਔਰਗੈਨਿਕ, ਕਿਉਂਕਿ ਆ ਅੱਜ ਕੱਲ੍ਹ ਬੜੇ ਤਰ੍ਹਾਂ ਦੇ ਘਿਓ ਆ ਰਹੇ ਆ, ਤੁਸੀਂ ਵਧੀਆ ਘਿਓ ਦੇਖ ਕੇ ਵਧੀਆ ਘਿਓ ਹੀ ਲੈਣਾ ਵਾ। ਉਹ ਦੇਸੀ ਘਿਓ ਲੈਣਾ ਵਾ ਔਰ ਉਸ ਤੋਂ ਬਾਅਦ ਉਹਦੇ ਵਿੱਚ ਦਸ ਕੁ ਗ੍ਰਾਮ ਗੁੜ ਐਡ ਕਰ ਦੇਣਾ ਵਾ ਔਰ ਉਹਨੂੰ ਚੰਗੀ ਤਰ੍ਹਾਂ ਘੋਲ ਦੇਣਾ ਵਾ। ਘੋਲਣ ਤੋਂ ਬਾਅਦ ਉਹ ਤੁਹਾਨੂੰ ਇੱਕ ਗਲਾਸ ਦੇ ਰੂਪ ਦੇ ਵਿੱਚ ਕੁਛ ਇਸ ਤਰ੍ਹਾਂ ਰੂਬਰੂ ਨਜ਼ਰ ਆਏਗਾ। ਇਹਦੇ ਵਿੱਚ ਆਪਾਂ ਘੋਲ ਕੇ ਰੱਖਿਆ ਹੋਇਆ, ਦੇਖੋ ਜੀ, ਹੁਣ ਇਹਦਾ ਰੰਗ ਵਾ ਜਿਹੜਾ ਉਹ ਬਦਲ ਚੁੱਕਾ ਵਾ। ਔਰ ਇਸ ਤਰ੍ਹਾਂ ਹੀ ਇਹਨੇ ਤੁਹਾਡੀ ਗਰਦਨ ਦੇ ਜਿਹੜਾ ਬਲੱਡ ਜੰਮਿਆ ਹੋਇਆ ਵਾ, ਜਿਹੜਾ ਬਲੱਡ ਉੱਥੇ ਰੁਕਿਆ ਹੋਇਆ ਵਾ, ਉਹਦੇ ਰੰਗ ਨੂੰ ਬਦਲ ਕੇ ਉਹਨੂੰ ਚਲਾ ਦੇਣਾ ਵਾ।
ਕਿਆ ਬਾਤ ਹੈ। ਜੀ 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 ਕਟਾਰੀਆ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਬਿਲਕੁਲ ਜੀ,
ਨਾਗੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਪਰ ਸਾਨੂੰ ਜਾਂਦੇ ਜਾਂਦੇ ਇਹ ਦੱਸ ਦਿਓ ਵੀ ਜਿਹੜੇ ਲੋਕਾਂ ਨੇ ਤੁਹਾਡੇ ਨਾਲ ਕੰਸਲਟ ਕਰਨਾ ਹੈ, ਕੰਸਲਟ ਕਿਵੇਂ ਕਰਨ ਨਾਗੀ ਸਾਹਿਬ?
ਬਿਲਕੁਲ ਜੀ ਬਿਲਕੁਲ, ਆਪਣੇ ਵੀਡੀਓ ਦੇ ਉੱਪਰ ਨੰਬਰ ਚੱਲਦੇ ਪਏ ਆ। ਆਪਣੀਆਂ ਦੋ ਬ੍ਰਾਂਚ ਆ, ਇੱਕ ਹੈਗੀ ਆਪਣੀ jalandhar, ਦੂਸਰੀ ਜੀਰਕਪੁਰ। jalandhar ਆਪਾਂ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਮਿਲਦੇ ਆ, ਗੜਾ ਰੋਡ ਨੀਅਰ ਤਾਜ ਮਾਰਕੀਟ, ਤੇ ਜੀਰਕਪੁਰ ਆਪਾਂ ਹਰ ਸ਼ਨੀਵਾਰ ਉੱਥੇ ਓਪੀਡੀ ਹੁੰਦੀ ਗਿਆਰਾਂ ਤੋਂ ਲੈ ਕੇ ਪੰਜ ਵਜੇ ਤੱਕ। ਇਹ Patiala road near A K M resort Skynet tower ਦੇ ਸਾਹਮਣੇ।
ਜੀ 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 ਨਾਗੀ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ, ਹੁਣ ਸਾਨੂੰ ਇਹ ਦੱਸ ਦਿਓ ਵੀ ਇਹ ਇੱਕ ਗਲਾਸ ਤੁਸੀਂ ਕਹਿ ਰਹੇ ਹੋ ਵੀ ਇਹ ਕਰੇਗਾ ਕੀ, ਹਮੇਸ਼ਾ ਦੀ ਤਰ੍ਹਾਂ ਕਟਾਰੀਆ ਸਾਹਿਬ?
ਬਿਲਕੁਲ ਜੀ, ਬਿਲਕੁਲ। ਇੱਕ ਗਲਾਸ ਤੁਹਾਡੀ ਰੁਕੀ ਹੋਈ ਗੱਡੀ ਲੈ ਕੇ ਆਊਗਾ। ਇੱਕ ਗਲਾਸ ਕਿਤੇ ਵੀ ਕਿਸੇ ਵੀ ਔਰਗਨ ਦੇ ਵਿੱਚ ਜੰਮਿਆ ਬਲੱਡ ਬਾਹਰ ਕੱਢੇਗਾ। ਇੱਕ ਗਲਾਸ ਤੁਹਾਡੀ ਬਲਗਮ ਨੂੰ ਸਹੀ ਕਰੇਗਾ। ਇੱਕ ਗਲਾਸ ਤੁਹਾਡੀ ਨੀਂਦ ਨੂੰ ਸਹੀ ਕਰੇਗਾ। ਇੱਕ ਗਲਾਸ ਤੁਹਾਡੇ ਸਟ੍ਰੈਸ ਨੂੰ ਸਹੀ ਕਰੇਗਾ ਔਰ ਇੱਕ ਗਲਾਸ ਤੁਹਾਡੇ ਨਰਵਸ ਸਿਸਟਮ ਦੇ ਨਾਲ ਜੁੜੀਆਂ ਜਿੰਨੀਆਂ ਵੀ ਦਿੱਕਤਾਵਾਂ ਨੇ, ਤੁਹਾਡੇ ਸ਼ੋਲਡਰ ਸਟਕ ਹੋ ਚੁੱਕੇ ਨੇ, ਸਟਿਫਨੈਸ ਆ ਚੁੱਕੀ ਆ, ਤੁਹਾਡੇ ਗਰਦਨ ਵਾਲਾ ਏਰੀਆ ਰੁਕ ਚੁੱਕਾ ਵਾ, ਔਰ ਅਗਰ ਤੁਸੀਂ ਸਰਵਾਈਕਲ ਵਾਲੇ ਪਾਸੇ ਚਲੇ ਗਏ ਹੋ ਤਾਂ ਇੱਕ ਗਲਾਸ ਤੁਹਾਨੂੰ ਉਹਦੇ ਚੋਂ ਬਾਹਰ ਖਿੱਚ ਕੇ ਲੈ ਕੇ ਆਏਗਾ।
ਕੀ ਬਾਤ ਹੈ। ਜੀ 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 ਬਹੁਤ ਬਹੁਤ ਸ਼ੁਕਰੀਆ ਕਟਾਰੀਆ ਸਾਹਿਬ ਸਾਰੀ ਜਾਣਕਾਰੀ ਦੇਣ ਵਾਸਤੇ। ਅੱਛਾ ਨਾਗੀ ਸਾਹਿਬ, ਪੀਣ ਦਾ ਵੀ ਤੁਸੀਂ ਕਹਿ ਰਹੇ ਸੀ ਵੀ ਇੱਕ ਖਾਸ ਤਰੀਕਾ ਹੈ, ਉਹ ਵੀ ਸਾਨੂੰ ਦੱਸ ਦਿਓ।
ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ, ਪਹਿਲਾਂ ਤਾਂ ਦੇਖੋ ਕਿਆ ਬਾਤ, ਫਰੈਗਨੈਂਸ ਲੈ ਕੇ ਵੇਖੋ ਤੁਸੀਂ।
ਜੀ ਜੀ, ਖੁਸ਼ਬੂ ਬਹੁਤ ਵਧੀਆ। ਜੀ ਜੀ,
ਇਹ ਇੱਕ ਤਾਂ ਚਾਹ ਦਾ ਤੋੜ, ਜਿਹੜੇ ਲੋਕ ਚਾਹ ਨਹੀਂ ਛੱਡ ਸਕਦੇ ਉਹਨਾਂ ਵਾਸਤੇ ਇਹ ਚਾਹ ਦਾ ਅਲਟਰਨੇਟ ਬਹੁਤ ਵਧੀਆ ਮਿਲਿਆ।
ਠੀਕ ਹੈ, ਠੀਕ ਹੈ,
ਇਹਨੂੰ ਤੁਸੀਂ ਸਵੇਰੇ ਉੱਠਦੇ ਆ ਸਰ ਖਾਲੀ ਪੇਟ ਲੈਣਾ, ਠੀਕ ਹੈ?
ਠੀਕ,
ਲੈਣਾ ਕਿਵੇਂ ਹੈ? ਕਿਆ ਕਿਆ ਬਾਤ, ਇਸ ਤਰ੍ਹਾਂ ਰੋਜ਼ਾਨਾ ਲੈ ਸਕਦੇ ਹੋ ਤੁਸੀਂ।
ਸਿਪ ਸਿਪ ਕਰਕੇ, ਠੀਕ ਹੈ,
ਔਰ ਵੱਡਾ ਫਾਇਦਾ, ਇਹ ਗਰਦਨ ਨੂੰ ਤਾਂ ਠੀਕ ਕਰੂ ਕਰੂਗਾ, ਜਿਹਨੂੰ ਪੁਰਾਣੀ ਕਬਜ਼ ਆ ਉਹਨੂੰ ਵੀ ਠੀਕ ਕਰੇਗਾ।
ਕੀ ਬਾਤ।
ਐ ਐ ਆਓ ਜਿਵੇਂ ਏ ਕੇ ਸੰਤਾਲੀ ਚ ਗੋਲੀ ਆਉਂਦੀ ਹੈ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਨਾਗੀ ਸਾਹਿਬ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਗਰਦਨ ਦੇ ਵਿੱਚ ਸਟਿਫਨੈਸ ਹੈ, ਪੱਠੇ ਜਿਨ੍ਹਾਂ ਦੇ ਆਕੜੇ ਹੋਏ ਨੇ ਔਰ ਗਰਦਨ ਕਰਕੇ ਜਿਨ੍ਹਾਂ ਨੂੰ ਹੋਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ, ਉਹ ਚਾਹੇ ਪੇਟ ਦੀ ਹੋਵੇ, ਚਾਹੇ ਹਾਰਟ ਦੇ ਉੱਤੇ ਹਲਕਾ ਫੁਲਕਾ ਦਰਦ ਹੋਵੇ, ਜਾਂ ਫਿਰ ਅਸੀਂ ਕਹਿ ਲਈਏ ਕਿ ਸਿਰ ਦਰਦ ਹੋਵੇ, ਸਿਰ ਦੇ ਵਿੱਚ ਅੱਧਾ ਦਰਦ ਹੋਵੇ, ਜਾਂ ਫਿਰ ਅੱਖਾਂ ਦੇ ਵਿੱਚ ਪ੍ਰੈਸ਼ਰ ਬਣਦਾ ਹੋਵੇ, ਤਾਂ ਬਹੁਤ ਸਾਰੀ ਚੀਜ਼ਾਂ ਦਾ ਹੈ ਜਿਨ੍ਹਾਂ ਦਾ ਅੱਜ ਹੱਲ ਹੈਗਾ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ ਹੋਰਾਂ ਨੇ ਦੱਸਿਆ। ਸੋ ਪਰ ਮੇਰੀ ਉਮੀਦ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਧੰਨਵਾਦ।